ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਚੈਨਲ ਤੇ ਸਾਰੇ ਸੋਹਣੇ ਸੋਹਣੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਾਂਗੇ, ਬਹੁਤ ਸਾਰੇ ਮੈਸੇਜ ਹੁੰਦੇ ਆ ਕਿ Hair care ਦਾ ਵੀ ਵੀਡੀਓ ਦੇ ਦਿਓ। ਤੇ ਲੋ ਜੀ, ਅੱਜ ਸੀਗਾ ਸੰਡੇ ਤੇ ਮੈਂ ਆਪਣੇ ਵਾਲਾਂ ਨੂੰ, ਤੁਹਾਨੂੰ ਪਤਾ ਹੈ ਹਰ ਸੰਡੇ ਕੋਈ ਨਾ ਕੋਈ ਸਪੈਸ਼ਲ ਟਰੀਟਮੈਂਟ ਦਿੰਦੀ ਹਾਂ, ਤੇ ਜਿਹੜਾ ਅੱਜ ਦਿੱਤਾ ਸੀਗਾ ਉਹ ਮੇਰਾ ਫੇਵਰੇਟ ਟਰੀਟਮੈਂਟ ਹੈ ਤੇ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇਸ Hair care ਦੇ ਜਾਂ ਇਸ ਹੇਅਰ ਰੈਮੇਡੀ ਦੇ ਬਹੁਤ ਬਹੁਤ ਵਧੀਆ ਵਾਲੇ ਰਿਜ਼ਲਟ ਨੇ, ਤਾਂ ਹੀ ਮੇਰਾ ਫੇਵਰੇਟ ਹੈ ਇਹ। ਵੈਸੇ ਤਾਂ ਮੈਂ ਹਰ ਸੰਡੇ ਬਦਲ ਕੇ ਦਿੰਦੀ, ਚਾਹੇ ਮੇਰਾ ਫੇਵਰੇਟ ਵੀ ਹੈ ਫਿਰ ਵੀ ਮੈਂ ਹਰ ਸੰਡੇ ਬਦਲ ਕੇ ਹੀ ਟਰੀਟ ਕਰਦੀ ਹਾਂ ਆਪਣੇ ਵਾਲਾਂ ਨੂੰ। ਪਰ ਹੁਣ ਮੈਨੂੰ ਲੱਗਿਆ ਕਿ ਇਸ ਵਾਰ ਮੈਨੂੰ ਲੱਗ ਰਿਹਾ ਕਿ ਜਿਸ ਹਿਸਾਬ ਨਾਲ ਡਰਾਈਨੈਸ ਹੋ ਰਹੀ ਹੈ ਵਾਲਾਂ ਨੂੰ ਮੌਸਮ ਦੇ ਨਾਲ, ਤੇ ਇਹ ਮੈਨੂੰ ਲੱਗਦਾ ਵੀ ਰਿਪੀਟ ਕਰਨਾ ਪਊਗਾ ਮੈਨੂੰ ਦੋ ਤਿੰਨ ਵਾਰ, ਮਤਲਬ ਮੈਂ ਹੁਣ ਇਹਨੂੰ ਕੰਟੀਨਿਊ ਕਰੂੰਗੀ ਇੱਕ ਮਹੀਨੇ ਲਈ ਘੱਟੋ ਘੱਟ, ਕਿਉਂਕਿ ਅੱਜ ਮੈਨੂੰ ਬਹੁਤ ਜ਼ਿਆਦਾ ਸਰਪ੍ਰਾਈਜ਼ਿੰਗ ਰਿਜ਼ਲਟ ਮਿਲੇ ਆ। ਮੈਂ ਥੋੜ੍ਹਾ ਜਿਹਾ ਚੇਂਜ ਕੀਤੀ ਸੀ ਇਹਦੇ 'ਚ, ਵੈਸੇ ਤਾਂ ਮੈਂ ਪਹਿਲਾਂ ਵੀ ਕਰਦੀ ਹਾਂ ਇਹ ਵਾਲੀ ਟਰੀਟਮੈਂਟ, ਬਟ ਇਸ ਵਾਰੀ ਜਿਹੜਾ ਕੀਤਾ ਸੀ ਉਹਦੇ 'ਚ ਮੈਂ ਹਲਕੀ ਜਿਹੀ ਟਵਿਸਟ ਸੀਗਾ, ਤੇ ਜਿਹਦੇ ਕਰਕੇ ਮੈਨੂੰ, ਕਿਉਂਕਿ ਜਿਵੇਂ ਜਿਵੇਂ ਮੈਂ ਤੁਹਾਨੂੰ ਵੀਡੀਓਜ਼ ਦੇਣੀਆਂ ਹੁੰਦੀਆਂ ਤੇ ਹੋਰ ਡੀਪ ਸਟੱਡੀ ਕਰਦੀ ਹਾਂ ਤਾਂ ਫਿਰ ਕਿਤੇ ਨਾ ਕਿਤੇ ਕੋਈ ਹੋਰ ਨਵਾਂ ਪੁਆਇੰਟ ਨਿਕਲ ਆਉਂਦਾ, ਜਿਹਦੇ ਕਰਕੇ ਹੋਰ ਇੰਪਰੂਵਮੈਂਟ ਹੋ ਜਾਂਦੀ ਹੈ। ਤੇ ਅੱਜ ਆਪਾਂ ਗੱਲ ਕਰਾਂਗੇ ਵੀ ਜਿੰਨੇ ਵੀ ਡਰਾਈਨੈਸ ਹੈ ਜਿਨ੍ਹਾਂ ਦੇ ਵਾਲਾਂ ਦੇ ਵਿੱਚ, ਜਾਂ ਕੋਈ ਸਕੈਲਪ ਇਸ਼ੂਜ਼ ਨੇ, ਕੋਈ ਤੁਹਾਡੇ ਡੈਂਡਰਫ ਹੈ ਜਾਂ ਕੋਈ ਹੋਰ ਇਚਿੰਗ ਹੈ ਸਮਥਿੰਗ ਹੈ ਨਾ, ਤੇ ਅਰਲੀ ਗ੍ਰੇ ਹੇਅਰ ਹੋ ਰਹੇ ਨੇ, ਉਹ ਸਾਰੀ ਜਿਹੜੀ ਇਸ਼ੂਜ਼ ਨੇ ਉਹਨਾਂ ਦਾ ਸਾਰਿਆਂ ਦਾ ਇਹ ਬਹੁਤ ਵਧੀਆ ਮਤਲਬ ਕਿਉਰ ਹੈ, ਕੇਅਰ ਹੈ, ਜੋ ਮਰਜ਼ੀ ਤੁਸੀਂ ਨਾਮ ਦੇ ਲਓ, ਉਹਦੇ ਲਈ ਬਹੁਤ ਅੱਛੀ ਰੈਮੇਡੀ ਹੈ। ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂੰਗੀ ਕਿ ਇਹਨੂੰ ਸਾਵਧਾਨੀਆਂ ਕਿਹੜੀਆਂ ਉਹ ਬਹੁਤ ਜ਼ਰੂਰੀ ਨੇ, ਤੁਸੀਂ ਧਿਆਨ ਦੇਣਾ ਉਹਦੇ ਤੇ, ਉਹ ਮੈਂ ਤੁਹਾਨੂੰ ਐਂਡ 'ਚ ਦੱਸੂੰਗੀ। ਸਭ ਤੋਂ ਪਹਿਲਾਂ ਤਾਂ ਆਪਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਦੇ ਵਾਸਤੇ ਆਪਾਂ ਨੂੰ ਨਾਰੀਅਲ ਚਾਹੀਦਾ, ਤੇ ਜਿਨ੍ਹਾਂ ਦੇ ਕਰਲੀ ਹੇਅਰ ਹੁੰਦੇ ਆ ਉਹਨਾਂ ਦੇ ਕਰਲਸ ਵੱਧ ਜਾਂਦੇ ਨੇ, ਇਸ ਕਰਕੇ ਵੀ ਮੈਂ ਜ਼ਿਆਦਾ ਆ ਮੇਰੇ ਵੀ ਕਰਲੀ ਹੈ, ਮੈਂ ਜ਼ਿਆਦਾ ਨਾਰੀਅਲ ਦਾ ਤੇਲ ਨਹੀਂ ਲਾਉਂਦੀ। ਬਟ ਜਿਹੜਾ ਇਸ ਵਾਰੀ ਆਪਾਂ ਕਰਾਂ ਕੀਤਾ, ਮਤਲਬ ਤੁਹਾਨੂੰ ਰੈਮੇਡੀ ਦੇਣੀ ਹੈ ਮੈਂ, ਡੈਫੀਨੇਟਲੀ ਤੁਸੀਂ ਕਰਿਓ, ਬਹੁਤ ਸਰਪ੍ਰਾਈਜ਼ਿੰਗ ਰਿਜ਼ਲਟ ਮਿਲਣ ਵਾਲੇ ਆ, ਇੱਕ ਨਵੀਂ ਲਾਈਫ ਮਿਲ ਜਾਣੀ ਤੁਹਾਡੇ ਵਾਲਾਂ ਨੂੰ। ਅਰਲੀ ਗ੍ਰੇ ਹੇਅਰ ਦੀ ਪ੍ਰੋਬਲਮ ਵੀ ਹੈ ਜਿਹੜੀ ਉਹ ਵੀ ਹਟ ਜੂਗੀ, ਤੁਹਾਨੂੰ ਮਤਲਬ ਬਹੁਤ ਬਲੈਕਿਸ਼ ਆਪਣੇ ਵਾਲ ਨਜ਼ਰ ਆਉਣਗੇ, ਠੀਕ ਹੈ। ਸੋ ਉਹਦੇ ਵਾਸਤੇ ਕੀ ਕਰਨਾ ਹੈ, ਤੁਸੀਂ ਨਾਰੀਅਲ ਲੈ ਲੈਣਾ ਕੱਚਾ। ਨਾਰੀਅਲ ਬਹੁਤ ਵਧੀਆ ਹੁੰਦਾ ਹੈ, ਇੱਕ ਤਾਂ ਇਹ ਐਂਟੀਬੈਕਟੀਰੀਅਲ ਦਾ ਕੰਮ ਕਰਦਾ ਹੈ। ਤੁਹਾਡੇ ਜੇ ਕੋਈ ਸਕੈਲਪ ਦੇ ਵਿੱਚ ਇਸ਼ੂਜ਼ ਹੈਗੇ ਨੇ, ਇਚਿੰਗ ਹੁੰਦੀ ਹੈ ਜਾਂ ਕੁਛ ਡੈਂਡਰਫ ਹੈ ਜਾਂ ਸਮਥਿੰਗ ਇਸ ਤਰ੍ਹਾਂ ਦਾ ਕੁਛ ਵੀ ਪ੍ਰੋਬਲਮ ਹੈਗੀ ਹੈ, ਤਾਂ ਤੁਸੀਂ ਇਸ ਜਿਹੜਾ ਮੈਂ ਇੱਥੇ ਆਪਾਂ ਨਾਰੀਅਲ ਦੀ ਗੱਲ ਕਰਾਂਗੀ ਉਹ ਬਹੁਤ ਵਧੀਆ ਹੁੰਦਾ ਹੈ, ਠੀਕ ਹੈ। ਦੂਸਰਾ ਗ੍ਰੇਇੰਗ ਨਹੀਂ ਹੋਣ ਦਿੰਦਾ, ਲੈਂਥ ਲਈ ਬਹੁਤ ਅੱਛਾ ਹੈਗਾ, ਤੇ ਸਿਲਕੀਨੈਸ, ਸਮੂਥਨੈਸ ਜਿਹੜੀ ਆਉਂਦੀ ਹੈ ਇਹਦੇ 'ਚ, ਜਿਹੜੀ ਡਰਾਈਨੈਸ ਖਤਮ ਕਰੂਗਾ ਤੁਹਾਡਾ ਇਹ। ਜਿਸ ਤਰ੍ਹਾਂ ਨਾਲ ਆਪਾਂ ਇਹਨੂੰ ਵਰਤਾਂਗੇ, ਨਾਰੀਅਲ ਮਿਲਕ ਬਣਾਵਾਂਗੇ ਆਪਾਂ। ਨਾਰੀਅਲ ਮਿਲਕ ਕਿੱਦਾਂ ਬਣਾਉਣਾ ਹੈ ਉਹਦੇ ਵਾਸਤੇ ਮੈਂ ਇੱਕ ਤੁਹਾਨੂੰ ਕਲਿੱਪ ਵੀ ਦਊਂਗੀ ਨਾਲ ਵੀ ਜਦੋਂ ਮੈਂ ਬਣਾਇਆ ਸੀਗਾ, ਬਟ ਮੈਂ ਤੁਹਾਨੂੰ ਹੁਣ ਦੱਸ ਵੀ ਦਿੰਦੀ ਹਾਂ। ਨਾਰੀਅਲ ਲੈ ਲੈਣਾ ਕੱਚਾ ਤੁਸੀਂ ਤੇ ਉਹਨੂੰ ਕੱਦੂਕਸ ਕਰ ਲਿਓ ਜਾਂ ਤੁਸੀਂ ਮਿਕਸੀ ਮਾਰ ਦਿਓ ਥੋੜ੍ਹਾ ਜਿਹਾ ਪਾਣੀ ਪਾ ਕੇ, ਠੀਕ ਹੈ। ਤੇ ਫਿਰ ਉਹਨੂੰ ਤੁਸੀਂ ਉਬਲਦੇ ਉਬਲਦੇ ਪਾਣੀ 'ਚ ਪਾ ਲੈਣਾ, ਠੀਕ ਹੈ। ਉਹਨੂੰ ਮਿਕਸੀ ਮਾਰ ਕੇ ਨਾ ਚੰਗੀ ਤਰ੍ਹਾਂ ਐਨ ਹੋ ਜਾਊਗਾ, ਤੇ ਫਿਰ ਉਸ ਤੋਂ ਬਾਅਦ ਉਹਨੂੰ ਪੂਰਾ ਬੋਇਲਿੰਗ ਵਾਟਰ ਹੋਣਾ ਚਾਹੀਦਾ, ਬੰਦ ਕਰਕੇ ਗੈਸ ਉਹਦੇ 'ਚ ਪਾ ਦਿਓ ਤੇ ਉੱਤੋਂ ਢੱਕ ਦਿਓ।
ਠੀਕ ਹੈ। ਇੱਕ ਇੱਕ ਅੱਧਾ ਬੋਇਲ ਵੀ ਦੇਣਾ ਤਾਂ ਕੋਈ ਇਸ਼ੂ ਨਹੀਂ ਹੈਗਾ, ਇਹ ਨਹੀਂ ਕਿ ਕੋਈ ਨੁਕਸਾਨ ਹੋ ਜਾਊਗਾ, ਤੁਸੀਂ ਬੋਇਲ ਕਰ ਸਕਦੇ ਹੋ। ਤੇ ਬਸ ਉਹਨੂੰ ਢੱਕ ਕੇ ਰੱਖ ਦਿਓ, ਪੰਜ ਸੱਤ ਪੰਜ ਸੱਤ ਮਿੰਟ ਪਏ ਰਹਿਣ ਦਿਓ। ਫਿਰ ਤੁਸੀਂ ਉਹਨੂੰ ਛਾਨਣੀ ਦੇ ਨਾਲ ਪੁਣ ਲੈਣਾ। ਉਹ ਵਾਈਟ ਵਾਈਟ ਹੋ ਜਾਊਗਾ ਸਾਰਾ, ਆਪਣਾ ਪੂਰਾ ਵਿੱਚ ਅਸਰ ਛੱਡ ਦੂਗਾ। ਉਹਨੂੰ ਅਸੀਂ ਨਾਰੀਅਲ ਮਿਲਕ ਕਹਿੰਦੇ। ਇਹ ਦਾ ਇਹ ਤਰੀਕਾ ਹੈ ਨਾਰੀਅਲ ਮਿਲਕ ਬਣਾਉਣ ਦਾ ਐਟ ਹੋਮ।
ਇਹਦੇ 'ਚ ਆਪਾਂ ਕੱਦੂ ਆਪਣਾ ਮਿਕਸੀ ਮਾਰ ਕੇ ਨਾਰੀਅਲ ਪਾ ਲਿਆ ਅਤੇ ਵਿੱਚ ਬੋਇਲਿੰਗ ਵਾਟਰ, ਬਿਲਕੁਲ ਉਬਲਦਾ ਉਬਲਦਾ ਪਾਣੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਅਤੇ ਫਿਰ ਇਹਨੂੰ ਪੰਜ ਮਿੰਟ ਢੱਕ ਕੇ ਰੱਖਾਂਗੇ ਆਪਾਂ। ਇਸ ਤਰ੍ਹਾਂ ਆਪਾਂ ਇਹਨੂੰ ਦੇਖੋ, ਬਿਲਕੁਲ ਵਾਈਟ ਵਾਈਟ ਆਪਾਂ ਨੂੰ ਮਿਲ ਗਿਆ। ਪੰਜ ਮਿੰਟ ਬਾਅਦ ਆਪਾਂ ਇਹਨੂੰ ਪੁਣ ਰਹੇ ਹਾਂ ਅਤੇ ਪੁਣ ਕੇ ਆਪਾਂ ਇੱਕ ਭਾਂਡੇ 'ਚ ਕੱਢ ਲਾਂਗੇ ਅਤੇ ਇਹਨੂੰ ਆਪਾਂ ਪ੍ਰੈਸ ਕਰਕੇ ਚੰਗੀ ਤਰ੍ਹਾਂ ਇਹਦੇ ਵਿੱਚੋਂ ਆਪਾਂ ਹੁਣ ਮਿਲਕ ਕੱਢ ਲੈਣਾ। ਅਤੇ ਜਿਹੜਾ ਇਹ ਮਟੀਰੀਅਲ ਆਪਣੇ ਕੋਲ ਬਚੂਗਾ, ਇਹ ਵੇਸਟੇਜ ਨਹੀਂ ਹੈਗੀ। ਇਹਨੂੰ ਬਹੁਤ ਅੱਛਾ ਬਾਡੀ ਸਕਰਬ ਤੁਸੀਂ ਦਹੀਂ 'ਚ ਪਾ ਕੇ ਯੂਜ਼ ਕਰ ਸਕਦੇ ਹੋ ਜਾਂ ਤੁਸੀਂ ਇਹਨੂੰ ਤੜਕੇ 'ਚ ਪਾ ਕੇ ਵਰਤ ਸਕਦੇ ਹੋ। ਮਤਲਬ ਇਹਨੂੰ ਤੁਸੀਂ ਤੜਕਾ ਲਾਉਣ ਵੇਲੇ ਸਬਜ਼ੀ 'ਚ ਪਾ ਦਿਓ, ਕਿਉਂਕਿ ਇਹ ਖਾਣ ਵਾਲੀ ਚੀਜ਼ ਹੀ ਹੈ ਅਤੇ ਕੋਈ ਵੇਸਟੇਜ ਨਹੀਂ ਇਹਦੇ 'ਚ। ਵੈਸੇ ਬਾਡੀ ਸਕਰਬ ਬਹੁਤ ਅੱਛਾ ਬਣਦਾ, ਫੇਸ ਸਕਰਬ ਬਿਲਕੁਲ ਸੋਫਟ ਹੁੰਦਾ, ਇਹ ਬਹੁਤ ਅੱਛੇ ਰਿਜ਼ਲਟ ਦਿੰਦਾ। ਇਹ ਤੁਹਾਡੇ ਦੋ ਰੈਮਡੀਜ਼ ਤਿਆਰ ਹੋ ਜਾਂਦੀਆਂ ਇੱਕੋ ਟਾਈਮ 'ਤੇ, ਠੀਕ ਹੈ। ਪ੍ਰੈਸ ਕਰਕੇ ਚੰਗੀ ਤਰ੍ਹਾਂ ਇਹਦੇ 'ਚ ਆਪਾਂ ਕੱਢ ਲੈਣਾ ਦੁੱਧ, ਠੀਕ ਆ। ਦੇਖੋ, ਹੁਣ ਆਪਣੇ ਕੋਲ ਵਾਈਟ ਵਾਈਟ ਆਪਾਂ ਨੂੰ ਮਿਲ ਗਿਆ ਅਤੇ ਇਹਦੇ 'ਚ ਆਪਾਂ ਪਾਵਾਂਗੇ, ਮੇਰੇ ਕੋਲ ਐਕਸਟਰਾ ਵਰਜਨ ਓਲੀਵ ਆਇਲ ਹੈ, ਉਹ ਆਪਾਂ ਇਹਦੇ 'ਚ ਤੇਲ ਪਾਵਾਂਗੇ ਦੋ ਤਿੰਨ ਚਮਚੇ। ਬਾਕੀ ਤੁਹਾਡੀ ਜਿਹੜਾ ਵੀ ਤੁਹਾਡੇ ਕੋਲ ਤੇਲ ਹੋਵੇ, ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰਕੇ ਆਪਣਾ ਇਹ ਨਾਰੀਅਲ ਮਿਲਕ ਦਾ ਅੱਜ ਲੀਵ ਇਨ ਕੰਡੀਸ਼ਨਰ ਤਿਆਰ ਹੋ ਗਿਆ, ਠੀਕ ਹੈ ਜੀ। ਕੰਡੀਸ਼ਨਰ ਦੇ ਤੌਰ 'ਤੇ ਇਹਨੂੰ ਯੂਜ਼ ਕਰਾਂਗੇ ਆਪਾਂ।
ਘਰੇ ਬਣਾਉਣ ਦਾ ਇਹ ਫਾਇਦਾ ਹੁੰਦਾ, ਵੈਸੇ ਤਾਂ ਕੰਪਨੀ ਮੇਡ ਵੀ ਆਉਂਦੇ ਨੇ, ਨਾਰੀਅਲ ਮਿਲਕ ਆਉਂਦਾ, ਅਤੇ ਉਹਦਾ ਘਰੇ ਬਣਾਉਣ ਦਾ ਇਹ ਹੁੰਦਾ ਕਿ ਪਿਓਰਿਟੀ ਦਾ ਆਪਾਂ ਨੂੰ ਸ਼ੋਰਿਟੀ ਹੁੰਦੀ ਹੈ ਕਿ ਪਿਓਰ ਹੈ, ਠੀਕ ਹੈ। ਸੋ ਉਹ ਬਣਾ ਲੈਣਾ ਅਤੇ ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਆਪਣਾ ਪਸੰਦੀਦਾ ਤੇਲ, ਜਿਹੜਾ ਵੀ ਤੁਸੀਂ ਤੇਲ ਲਗਾਉਂਦੇ ਹੋ, ਜਿਹੜਾ ਤੁਹਾਨੂੰ ਪਸੰਦ ਹੈ, ਉਹ ਲਾ ਸਕਦੇ ਹੋ। ਇੱਥੇ ਤੁਹਾਨੂੰ ਪੂਰੀ ਖੁੱਲ੍ਹੀ ਛੁੱਟੀ ਹੈ, ਠੀਕ ਹੈ। ਮੈਂ ਆਪਣਾ ਮਨਪਸੰਦ ਲਗਾਇਆ ਸੀਗਾ ਅਤੇ ਤੁਸੀਂ ਵੀ ਆਪਣਾ ਮਨਪਸੰਦ ਤੇਲ ਉਹਦੇ 'ਚ ਲਾਉਣਾ। ਮੈਂ ਓਲੀਵ ਆਇਲ ਲਾਇਆ ਸੀ, ਐਕਸਟਰਾ ਵਰਜਿਨ ਓਲੀਵ ਆਇਲ ਦੇ ਵਿੱਚ ਦੋ ਤਿੰਨ ਚਮਚੇ ਪਾਉਣੇ ਹੈ ਤੁਸੀਂ। ਅਤੇ ਉਹ ਤੁਸੀਂ ਤੁਹਾਡੀ ਇੱਛਾ ਹੈ, ਜੇ ਤੁਸੀਂ ਬਾਅਦ 'ਚ ਮਤਲਬ ਥੋੜ੍ਹਾ ਜਿਹਾ ਆਇਲੀ ਟੱਚ ਨਹੀਂ ਚਾਹੁੰਦੇ ਵਾਲਾਂ 'ਚ, ਤਾਂ ਤੁਸੀਂ ਪਹਿਲਾਂ ਲਗਾ ਲਓ ਚੰਗੀ ਤਰ੍ਹਾਂ ਆਪਣੇ ਵਾਲਾਂ 'ਚ ਵਿਰਲਾਂ ਪਾ ਪਾ ਕੇ ਅਤੇ ਸਾਰੀ ਲੈਂਥ 'ਤੇ ਵੀ ਲਗਾ ਲਓ, ਗਿੱਲੇ ਕਰ ਲਓ ਚੰਗੀ ਤਰ੍ਹਾਂ ਵਾਲ ਅਤੇ ਫਿਰ ਤੁਸੀਂ ਨਹਾ ਲਓ। ਬਟ ਮੈਂ ਜਿਹੜੇ ਤਰੀਕੇ ਨਾਲ ਲਾਇਆ ਸੀ ਉਹ ਬੈਸਟ ਹੈ, ਉਹੀ ਕਰਨਾ ਸਰਦੀ ਦੇ ਵਿੱਚ ਤੁਸੀਂ, ਮੈਂ ਉਹੀ ਰਿਕਮੈਂਡ ਕਰੂੰਗੀ ਤੁਹਾਨੂੰ। ਉਹਦੇ ਵਿੱਚ ਇਹ ਕਰਨਾ, ਤੁਸੀਂ ਨੋਰਮਲ ਤੇਲ ਲਾ ਕੇ ਤੁਸੀਂ ਆਪਣਾ ਜਿਵੇਂ ਵੀਹ ਪੱਚੀ ਮਿੰਟ ਰੱਖ ਲਿਆ, ਉਹ ਤੋਂ ਬਾਅਦ ਤੁਸੀਂ ਸ਼ੈਂਪੂ ਕਰ ਲਓ। ਫਿਰ ਤੁਸੀਂ ਉਹ ਜਿਹੜਾ ਆਪਾਂ ਤਿਆਰ ਕੀਤਾ ਨਾ ਨਾਰੀਅਲ ਦਾ ਤੇ ਦੁੱਧ ਤੇ ਉਹਦੇ ਵਿੱਚ ਤੇਲ ਪਾ ਕੇ ਜਿਹੜਾ ਆਪਾਂ ਤਿਆਰ ਕੀਤਾ ਹੈ, ਉਹ ਤੁਸੀਂ ਨਹਾਉਣ ਤੋਂ ਬਾਅਦ, ਸ਼ੈਂਪੂ ਕਰਨ ਤੋਂ ਬਾਅਦ ਆਪਣੇ ਵਾਲਾਂ ਦੇ ਉੱਤੇ ਲਾਉਣਾ। ਸਕੈਲਪ 'ਤੇ ਵੀ ਲਾ ਲਿਓ ਜੇ ਤੁਹਾਨੂੰ ਮੇਰੇ ਵਾਂਗੂ ਇਸ ਤਰ੍ਹਾਂ ਦੀ ਲੁੱਕ ਪਸੰਦ ਹੈ। ਜਿਵੇਂ ਮੈਨੂੰ ਬਹੁਤ ਜ਼ਿਆਦਾ ਡਰਾਈ ਵਾਲ ਨਹੀਂ ਪਸੰਦ, ਤਾਂ ਮੈਂ ਆਪਣੇ ਪਹਿਲਾਂ ਸਕੈਲਪ 'ਤੇ ਵੀ ਪਾ ਲਿਆ ਅਤੇ ਫਿਰ ਉਹ ਅੱਛੀ ਤਰ੍ਹਾਂ ਤੁਸੀਂ ਲੈਂਥ ਦੇ ਉੱਤੇ ਚੰਗੀ ਤਰ੍ਹਾਂ ਪਾਉਣਾ ਹੈ, ਮਤਲਬ ਇੱਥੋਂ ਆਹ ਸਾਰਾ ਤੁਸੀਂ ਲੈਂਥ ਦੇ ਉੱਤੇ ਅਤੇ ਖਾਸ ਕਰਕੇ ਟਿਪਸ ਦੇ ਉੱਤੇ, ਠੀਕ ਹੈ, ਸਾਰੇ ਲਾ ਲੈਣਾ ਉਹ, ਠੀਕ ਹੈ। ਅਤੇ ਉਸ ਤੋਂ ਬਾਅਦ ਤੁਸੀਂ ਪੰਜ ਕੁ ਮਿੰਟ ਮਤਲਬ ਇਹਨਾਂ ਨੂੰ ਇਕੱਠੇ ਜਿਹੇ ਕਰਕੇ ਸਿਰ 'ਤੇ ਰੱਖ ਲਓ ਅਤੇ ਤੁਸੀਂ ਆਪਣਾ ਪਿੰਡੇ ਨਹਾ ਲਓ। ਪੰਜ ਸੱਤ ਮਿੰਟ ਤੁਸੀਂ ਇਹਨੂੰ ਰੱਖਣਾ, ਠੀਕ ਹੈ। ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਸਕੈਲਪ 'ਤੇ ਬੇਸ਼ੱਕ ਨਾ ਪਾਇਓ। ਹੁਣ ਜਿਹੜਾ ਮੇਨ ਸਾਵਧਾਨੀ ਦੱਸਣ ਲੱਗੀ ਹਾਂ, ਠੰਡਾ ਪਾਣੀ ਤੁਸੀਂ ਇੰਨੇ ਕੁ ਵਾਲਾਂ 'ਤੇ ਪਾਉਣਾ ਹੈ, ਜਿੱਥੋਂ ਮਤਲਬ ਤੁਹਾਨੂੰ ਸਕੈਲਪ ਦੇ ਉੱਤੇ ਤਾਂ ਨਾ ਪਾਇਓ ਕਿਉਂਕਿ ਆਪਾਂ ਕੋਸੇ ਪਾਣੀ ਨਾਲ ਨਹਾਤੇ ਹੋਏ ਹਾਂ। ਇੰਨੇ ਵਾਲਾਂ ਦੇ ਉੱਤੇ ਤੁਸੀਂ ਕੋਸਾ ਪਾਣੀ ਪਾ ਕੇ, ਠੰਡਾ ਪਾਣੀ ਪਾ ਲੈਣਾ ਕੱਪ ਨਾਲ, ਠੀਕ ਹੈ, ਜਦੋਂ ਤੁਸੀਂ ਉਹ ਲਾਇਆ ਹੋਇਆ ਅਤੇ ਉਹਨੂੰ ਕੱਢ ਦੇਣਾ ਪਾਣੀ ਪਾ ਕੇ, ਦੋ ਕੱਪ ਪਾ ਲਿਓ। ਉਹਦਾ ਹੁਣ ਕੀ ਫਾਇਦਾ ਹੋਣਾ ਹੈ, ਤੁਹਾਡਾ ਜਿਹੜਾ ਮਿਲਕ ਲਗਾਇਆ ਸੀ ਆਪਾਂ, ਨਾਰੀਅਲ ਮਿਲਕ, ਉਹ ਥੋੜ੍ਹਾ ਲੌਕ ਹੋ ਜਾਊਗਾ, ਫੋਲੀਕਲਸ ਕੀ ਹੋ ਜਾਣਗੇ, ਫੋਲੀਕਲਸ ਲੌਕ ਕਰ ਲੈਣਗੇ ਉਹਨੂੰ, ਠੀਕ ਹੈ। ਸਿਰ 'ਚ ਨਾ ਪਾਇਓ ਕਿਉਂਕਿ ਮੌਸਮ ਥੋੜ੍ਹਾ ਉਹ ਹੈ, ਅਤੇ ਵਾਲਾਂ ਦੇ ਉੱਤੇ ਤੁਸੀਂ ਪਾ ਲੈਣਾ ਲੈਂਥ ਲੈਂਥ ਦੇ ਉੱਤੇ, ਅਤੇ ਹੇਅਰ ਫੋਲੀਕਲਸ ਟਾਈਟ ਕਰ ਦੇਣਗੇ ਆਪਣੇ ਆਪ ਨੂੰ ਅਤੇ ਜਿਹੜਾ ਮੋਇਸਚਰ ਲੌਕ ਹੋ ਜਾਊਗਾ ਇਹਦਾ। ਸੱਚਮੁੱਚ ਇਹ ਮੈਂ ਪਿਛਲੇ ਦੋ ਦਿਨ ਤੋਂ ਪੜ੍ਹ ਰਹੀ ਸੀ ਕਿਉਂਕਿ ਸੰਡੇ ਆਉਣ ਵਾਲਾ ਸੀਗਾ, ਤਾਂ ਵੀ ਇਹਦੇ 'ਤੇ ਮੈਂ ਡਿਟੇਲ ਸਟੱਡੀ ਕਰ ਰਹੀ ਸੀ ਅਤੇ ਉਹਦੇ 'ਚ ਇੱਕ ਪੁਆਇੰਟ ਨਿਕਲ ਕੇ ਆਇਆ ਕਿ ਠੰਡੇ ਪਾਣੀ ਨਾਲ ਤੁਸੀਂ ਇਹਨੂੰ ਲੌਕ ਕਰਨਾ ਹੈ। ਔਰ ਵਾਕਈ ਮੈਂ ਪਹਿਲਾਂ ਵੀ ਇਹ ਕਰਦੀ ਸੀ, ਪਰ ਇਹ ਕਰਨ ਨਾਲ ਬਹੁਤ ਜ਼ਿਆਦਾ ਫਰਕ ਪਿਆ, ਬਹੁਤ ਨਾਈਸ ਫੀਲ ਹੋਇਆ ਮੈਨੂੰ, ਮਤਲਬ ਬਿਲਕੁਲ ਹੀ ਐ ਨਾ ਤਾਂ ਐਕਸਟਰਾ ਆਇਲੀ ਵੀ ਨਹੀਂ ਹੋਏ ਵਾਲ, ਕਿਉਂਕਿ ਅਦਰਵਾਈਜ਼ ਤੇਲ ਦੇ ਨਾਲ ਐਕਸਟਰਾ ਆਇਲੀ ਹੋ ਜਾਂਦੇ ਨੇ, ਚਿਪ ਚਿਪ ਕਰਨ ਲੱਗ ਜਾਂਦੇ ਨੇ, ਉਹ ਵੀ ਨਹੀਂ ਹੋਏ ਅਤੇ ਬਿਲਕੁਲ ਜਿਹੜੀ ਡਰਾਈਨੈਸ ਸੀਗੀ ਉਹ ਖਤਮ ਹੋ ਗਈ। ਮੇਰੇ ਨਾਲ ਇੱਕ ਇੱਥੇ ਕਿ ਜੇ ਇੱਕ ਆਹ ਜਿਹੜੇ ਵਾਲ ਨੇ, ਇਹ ਤਾਂ ਮੇਰੇ ਪਤਾ ਨਹੀਂ ਇੰਨੇ ਕੁ ਥਾਂ 'ਚ ਹੀ ਮੇਰੇ ਡਰਾਈਨੈਸ ਹੈ ਸ਼ਾਇਦ, ਇਹ ਮੇਰੇ ਡਰਾਈ ਰਹਿੰਦੇ ਆ, ਅਤੇ ਇਹਦੇ ਨਾਲ ਮੇਰੇ ਅੱਜ ਜਿਹੜੇ ਹੈ ਬਹੁਤ ਅੱਛੇ ਫੀਲ ਆਈ ਹੈ। ਅਤੇ ਹੁਣ ਮੈਂ ਸੋਚਿਆ ਵੀ ਲਗਾਤਾਰ ਤਿੰਨ ਚਾਰ ਹਫ਼ਤੇ ਇਹ ਕੰਟੀਨਿਊਸਲੀ ਕਰਨੀ, ਹੁਣ ਚੇਂਜ ਨਹੀਂ ਕਰਨਾ, ਕਿਉਂਕਿ ਇਹਦੇ ਨਾਲ ਤੁਹਾਡੀ ਹੇਅਰ ਗਰੋਥ ਵੀ ਹੋਊਗੀ। ਜਿਨ੍ਹਾਂ ਨੂੰ ਹੇਅਰ ਗਰੋਥ ਦੀ ਪ੍ਰੋਬਲਮ ਹੈ ਜਾਂ ਡਰਾਈਨੈਸ ਦੀ ਪ੍ਰੋਬਲਮ ਹੈ ਜਾਂ ਫਰੀਜ਼ੀ ਹੇਅਰ ਹੈ, ਤਾਂ ਮੇਰੇ ਵੱਲੋਂ ਰਿਕਮੈਂਡਡ ਹੈ, ਐਂ ਸਮਝ ਲਓ ਕਿ ਮੈਂ ਤੁਹਾਨੂੰ ਰਿਕਮੈਂਡ ਕਰ ਰਹੀ ਹਾਂ ਕਿ ਤੁਸੀਂ ਇਹ ਤਰੀਕੇ ਦੇ ਨਾਲ ਆਪਣੇ ਵਾਲਾਂ ਨੂੰ ਨਵੀਂ ਲਾਈਫ ਦੇ ਦਿਓ। ਤੁਸੀਂ ਲਗਾਤਾਰ ਕਰਨੀ ਹੈ। ਤੁਸੀਂ, ਮੈਂ ਜੇ ਮਹੀਨਾ ਕਹਿ ਰਹੀ ਹਾਂ ਤਾਂ ਤੁਸੀਂ ਦੋ ਮਹੀਨੇ ਕਰ ਸਕਦੇ ਹੋ, ਅਤੇ ਜੇ ਤੁਸੀਂ ਹਫ਼ਤੇ 'ਚ ਇਹਨੂੰ ਦੋ ਵਾਰੀ ਤੋਂ ਵੱਧ ਨਹੀਂ ਕਰਨਾ, ਹਫ਼ਤੇ 'ਚ ਦੋ ਵਾਰੀ ਕਰ ਸਕਦੇ ਹੋ, ਠੀਕ ਹੈ। ਹਫ਼ਤੇ ਬਾਅਦ ਕਰੋ ਜਾਂ ਹਫ਼ਤੇ 'ਚ ਦੋ ਵਾਰੀ ਕਰ ਲਓ ਜੇ ਤੁਹਾਡੀ ਜ਼ਿਆਦਾ ਡਰਾਈ ਹੈ, ਅਤੇ ਤੁਸੀਂ ਦੇਖੋਗੇ ਕਿ ਤੁਹਾਡੇ ਵਾਲ ਬਿਲਕੁਲ ਡਿਫਰੈਂਟ ਲਾਈਫ ਦੇ ਵਿੱਚ ਆ ਜਾਣਗੇ, ਡਿਫਰੈਂਟ ਟੈਕਸਚਰ ਹੋ ਜਾਊਗਾ ਉਹਨਾਂ ਦਾ, ਬਹੁਤ ਜ਼ਿਆਦਾ ਚੇਂਜ ਆਉਣ ਵਾਲੀ ਹੈ। ਤੁਸੀਂ ਇਹ ਕਰਨਾ ਹੈ। ਜੇ ਤੁਹਾਡੇ ਸਕਿਨ ਇਸ਼ੂਜ਼ ਹੈਗੇ ਨੇ, ਮਤਲਬ ਡੈਂਡਰਫ ਦਾ ਜ਼ਿਆਦਾ ਸ਼ਿਕਾਇਤ ਹੈ ਤੁਹਾਨੂੰ, ਤਾਂ ਤੁਸੀਂ ਥੋੜ੍ਹੇ ਜਿਹੇ ਡਰੋਪਸ ਵਿੱਚ ਨਿੰਬੂ ਦੇ ਪਾ ਸਕਦੇ ਹੋ, ਪਰ ਇੱਥੇ ਮੈਨੂੰ ਲੱਗਦਾ ਨਹੀਂ ਗਾ ਕਿ ਲੋੜ ਹੈ, ਕਿਉਂਕਿ ਇਹਦੇ ਨਾਲ ਹੀ ਤੁਹਾਡੇ ਇਸ਼ੂਜ਼ ਸੋਲਵ ਹੋ ਜਾਣੇ ਹੈ। ਜੇ ਨਹੀਂ ਹੋਊਗਾ, ਦੋ ਤਿੰਨ ਵਾਰੀ ਵਰਤਣ ਤੋਂ ਬਾਅਦ ਤੁਹਾਨੂੰ ਲੱਗੂਗਾ ਕਿ ਨਹੀਂ ਹੋ ਰਿਹਾ, ਤਾਂ ਫਿਰ ਤੁਸੀਂ ਨਿੰਬੂ ਪਾ ਸਕਦੇ ਹੋ, ਪਰ ਉਹਨੂੰ ਫਿਰ ਤੁਸੀਂ ਛੱਡਣਾ ਨਹੀਂ ਹੈ ਨਾ, ਉਹਨੂੰ ਫਿਰ ਤੁਸੀਂ ਪਹਿਲਾਂ ਲਾਉਣਾ, ਥੋੜ੍ਹਾ ਜਿਹਾ ਕੱਢ ਲੈਣਾ, ਜਿੰਨਾ ਟੋਟਲ ਮਿਲਕ ਬਣਾਇਆ ਆਪਾਂ, ਨਾਰੀਅਲ ਦੁੱਧ ਬਣਾਇਆ, ਉਹਦੇ 'ਚ ਥੋੜ੍ਹਾ ਜਿਹਾ ਕੱਢ ਕੇ ਉਹ 'ਚ ਨਿੰਬੂ ਪਾ ਕੇ ਨਹਾਉਣ ਤੋਂ ਪਹਿਲਾਂ ਲਾ ਲਓ, ਠੀਕ ਹੈ, ਕਿਉਂਕਿ ਨਿੰਬੂ ਨੂੰ ਜ਼ਿਆਦਾ ਦੇਰ ਆਪਾਂ ਸਕਿਨ 'ਤੇ ਨਹੀਂ ਛੱਡ ਸਕਦੇ। ਫਿਰ ਉਹਨੂੰ ਤੁਸੀਂ ਪੰਦਰਾਂ ਵੀਹ ਮਿੰਟ ਬਾਅਦ ਨਹਾ ਲਓ ਅਤੇ ਫਿਰ ਤੁਸੀਂ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਿਆ ਉਹ ਕਰ ਲੈਣਾ, ਮਤਲਬ ਦੋਨੋਂ ਤੁਸੀਂ ਕੋਂਬੋ ਕਰ ਲੈਣੀ ਹੈ, ਠੀਕ ਹੈ। ਇਹਦੇ 'ਚ ਤੇਲ ਤੁਸੀਂ ਬੈਸਟ ਰਿਜ਼ਲਟ ਓਲਿਵ ਆਇਲ ਦਾ ਹੈ, ਜਿਹੜਾ ਮੇਰੀ ਸਟੱਡੀ ਦਾ ਹੈ, ਠੀਕ ਹੈ। ਬਾਕੀ ਤੁਹਾਨੂੰ ਕੋਈ ਕੰਡੀਸ਼ਨ ਨਹੀਂ ਹੈਗੀ ਕਿ ਇਹ ਤੇਲ ਨਹੀਂ ਪਾਉਣਾ, ਉਹ ਤੇਲ ਨਹੀਂ ਪਾਉਣਾ। ਜਿਹੜਾ ਵੀ ਤੇਲ ਤੁਹਾਨੂੰ ਸੂਟ ਕਰਦਾ, ਤੁਸੀਂ ਉਹ ਪਾ ਸਕਦੇ ਹੋ, ਜਿਹੜਾ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਈਵਨ ਆਪਣਾ ਸਰ੍ਹੋਂ ਦਾ ਤੇਲ ਵੀ ਤੁਸੀਂ ਪਾ ਸਕਦੇ ਹੋ। ਐਸਾ ਨਹੀਂ ਹੈਗਾ ਕਿ ਕੋਈ ਖਰਚਾ ਅਲੱਗ ਤੋਂ ਕਰਨਾ, ਕਿਉਂਕਿ ਵਾਅਦੇ ਮੁਤਾਬਕ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਤੁਹਾਨੂੰ ਜਿੰਨੀਆਂ ਰੈਮਡੀਜ਼ ਦੇਣੀਆਂ ਉਹ ਦੇਣੀਆਂ ਜਿਹਦੇ 'ਚ ਤੁਹਾਨੂੰ ਪੂਰੀ ਫੁੱਲ ਫਰੀਡਮ ਵੀ ਹੋਵੇ ਅਤੇ ਤੁਹਾਡਾ ਖਰਚਾ ਵੀ ਨਾ ਹੋਵੇ। ਸਿਰਫ ਨਾਰੀਅਲ ਚਾਹੀਦਾ ਤੁਹਾਨੂੰ। ਜੇ ਤੁਹਾਡੇ ਕੋਲ ਕੱਚਾ ਨਾਰੀਅਲ ਨਹੀਂ ਹੋਊਗਾ ਤਾਂ ਤੁਸੀਂ ਜਿਹੜਾ ਪੱਕਾ ਨਾਰੀਅਲ ਹੈ ਉਹਨੂੰ ਵੀ ਕੱਦੂਕਸ ਕਰਨਾ ਜਾਂ ਮਿਕਸੀ ਮਾਰ ਲੈਣੀ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਉਹਨੂੰ ਇਸੇ ਤਰ੍ਹਾਂ ਹੀ ਪਾਣੀ ਦੇ ਵਿੱਚ, ਉਬਲਦੇ ਉਬਲਦੇ ਪਾਣੀ 'ਚ ਉਹਨੂੰ ਇੱਕ ਬੋਇਲ ਦੇ ਲਿਓ ਫਿਰ, ਠੀਕ ਹੈ। ਅਤੇ ਤੁਸੀਂ ਮਿਲਕ ਤਿਆਰ ਕਰ ਲੈਣਾ, ਵਿੱਚ ਥੋੜ੍ਹਾ ਜਿਹਾ ਪਾਉਣਾ ਹੈ ਤੇਲ, ਅਤੇ ਲਓ ਜੀ, ਤੁਹਾਡਾ ਇੰਨਾ ਪਿਆਰਾ ਕੰਡੀਸ਼ਨਰ ਤਿਆਰ ਹੈ। ਇਹ ਕੰਡੀਸ਼ਨਰ ਹੈ ਬੇਸਿਕਲੀ, ਹੈ ਨਾ, ਅਤੇ ਇਹ ਲੀਵ ਔਨ ਕੰਡੀਸ਼ਨਰ ਹੈ, ਮਤਲਬ ਤੁਸੀਂ ਛੱਡਣਾ ਇਹਨੂੰ ਆਪਣੇ ਵਾਲਾਂ 'ਚ ਹਮੇਸ਼ਾ ਲਈ। ਅਗਲੇ ਹਫਤੇ ਤੱਕ ਤੁਸੀਂ ਇਹਨੂੰ ਵਾਲਾਂ 'ਚ ਛੱਡ ਸਕਦੇ ਹੋ। Leave on condition leave in conditioner ਤੁਹਾਡਾ ਤਿਆਰ ਹੋ ਗਿਆ। ਆਪਣੇ ਵਾਲਾਂ ਦੀ ਕੰਡੀਸ਼ਨਿੰਗ ਕਰੋ, ਨਵੀਂ ਲਾਈਫ ਦਿਓ, ਅਤੇ ਤੁਸੀਂ ਜਿਹੜੀ ਤੁਹਾਨੂੰ ਖੁਸ਼ੀ ਹੋਊਗੀ ਜਿੰਨੀ ਮੈਨੂੰ ਹੋਈ ਅੱਜ, ਮੇਰੇ ਵਾਲ ਬੰਨ੍ਹਣ ਦਾ ਹੀ ਜੀਅ ਨਹੀਂ ਕਰਦਾ, ਹੱਥ ਲਾਉਣ ਦਾ ਹੀ ਜੀਅ ਕਰੀ ਜਾਂਦਾ ਵਾਰ-ਵਾਰ। ਅਤੇ ਤੁਸੀਂ ਜ਼ਰੂਰ ਕਰਨਾ ਅਤੇ ਮੈਨੂੰ ਰਿਜ਼ਲਟ ਦੱਸਣਾ ਆ ਕੇ ਕਮੈਂਟ ਕਰਕੇ। ਬਹੁਤ ਸਾਰੇ ਕਮੈਂਟ ਆ ਰਹੇ ਨੇ, ਬਹੁਤ ਛੇਤੀ ਹੀ ਮੈਂ ਸਾਰਿਆਂ ਦੇ ਤੁਹਾਡੇ ਕਮੈਂਟਾਂ ਦੀ ਇੱਕ ਵੀਡੀਓ ਵੀ ਤੁਹਾਨੂੰ ਦਊਂਗੀ। ਸਾਰਿਆਂ ਦੇ ਕਮੈਂਟ ਪੜ੍ਹਾਂਗੇ ਆਪਾਂ ਇੱਕ ਦਿਨ, ਦੋ ਤੇਰੀਆਂ ਦੋ ਮੇਰੀਆਂ ਐਪੀਸੋਡ ਦੇ ਵਿੱਚ, ਠੀਕ ਹੈ। ਕਈ ਦਿਨ ਹੋ ਗਏ ਹੋਇਆ ਨਹੀਂ, ਅਤੇ ਇੱਕ ਦਿਨ ਆਪਾਂ ਉਹ ਵੀ ਤੁਹਾਨੂੰ ਮੈਂ ਸਾਰਿਆਂ ਦੇ ਜਿਹੜੇ ਫੀਡਬੈਕਸ ਆਈਆਂ ਹੋਈਆਂ ਤੁਹਾਨੂੰ ਵੀ ਪੜ੍ਹ ਕੇ ਸੁਣਾਉਂਗੀ। ਵੈਸੇ ਤਾਂ ਤੁਸੀਂ ਪੜ੍ਹ ਹੀ ਲੈਂਦੇ ਹੋਵੋਗੇ ਸਾਰੇ ਆਪ ਹੀ, ਅਤੇ ਇਹ ਜ਼ਰੂਰ ਕਰਨਾ ਤੁਸੀਂ ਅਤੇ ਕਰਕੇ ਮੈਨੂੰ ਰਿਜ਼ਲਟ ਦੱਸਣਾ, ਠੀਕ ਹੈ। ਅਤੇ ਮੈਨੂੰ ਡੈਫੀਨੇਟਲੀ ਪਤਾ ਹੈ, ਜਿਵੇਂ ਕੱਲ੍ਹ ਇੱਕ ਭੈਣ ਨੇ ਲਿਖਿਆ ਹੋਇਆ ਸੀਗਾ ਕਿ ਮੈਨੂੰ ਤਾਂ ਕੋਈ ਠੰਡ ਠੁੰਡ ਦੀ ਪਰਵਾਹ ਨਹੀਂ ਹੈਗੀ, ਮੈਂ ਤਾਂ ਕਰ ਲੈਣਾ। ਤਾਂ ਇਸ ਤਰ੍ਹਾਂ ਦੀ ਜਦੋਂ ਤੁਹਾਡੇ ਅੰਦਰ ਜੋਸ਼ ਹੋਊਗਾ ਤਾਂ ਡੈਫੀਨੇਟਲੀ ਤੁਹਾਨੂੰ ਰਿਜ਼ਲਟ ਮਿਲਣ ਵਾਲੇ ਹੈ। ਬਿਲਕੁਲ ਵਿਸ਼ਵਾਸ ਨਾਲ ਕਰਨਾ ਹੈ, ਇੱਕ ਲਾਈਫ ਹੈ, ਇੰਜੋਏ ਕਰੋ ਉਹਨੂੰ। ਬਿਨਾਂ ਪੈਸਿਆਂ ਤੋਂ ਵੀ ਇੰਜੋਏ ਕੀਤੀ ਜਾ ਸਕਦੀ ਹੈ। ਆਪਾਂ ਬਹੁਤ ਘੱਟ ਪੈਸਿਆਂ ਨਾਲ ਆਪਣੇ ਸਾਰੇ ਸ਼ੌਂਕ ਪੂਰੇ ਕਰਨੇ ਹੈ। ਮੈਂ ਤੁਹਾਡੇ ਨਾਲ ਹੈ, ਤੁਸੀਂ ਆਪਣੀਆਂ ਪ੍ਰੋਬਲਮਸ ਦੱਸੋ, ਸੋਲਿਊਸ਼ਨ ਮੈਂ ਕੱਢ ਕੇ ਲਿਆਉਂਗੀ। ਅਤੇ ਲਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਤੁਹਾਡਾ ਪਿਆਰਾ ਜਿਹਾ ਮੇਰੇ ਲਈ ਬਹੁਤ ਫੀਡਬੈਕ ਹੁੰਦੀ ਹੈ, ਬਹੁਤ ਮੈਨੂੰ ਐਨਰਜੀ ਦਿੰਦਾ, ਉਹ ਜ਼ਰੂਰ ਕਰ ਦਿਆ ਕਰੋ। ਮੈਨੂੰ ਬਹੁਤ ਸਾਰੀਆਂ ਭੈਣਾਂ ਤਾਂ ਐਂ ਲੱਗਣ ਲੱਗ ਗਈਆਂ ਜਿਵੇਂ ਮੇਰੇ ਘਰ ਦੇ ਮੈਂਬਰ ਨੇ ਇਹ, ਹੈ ਨਾ। ਜਿਵੇਂ ਰਾਜਵਿੰਦਰ ਦਾ ਨਾਮ ਯਾਦ ਹੋ ਗਿਆ ਮੈਨੂੰ, ਅਸ਼ਮੀਤ ਜੀ ਦਾ ਨਾਮ ਯਾਦ ਹੋ ਗਿਆ, ਹੋਰ ਵੀ ਇੱਕ ਦੋ ਇਸ 'ਤੇ ਹੈਗੇ ਜਿਹੜੇ ਰੈਗੂਲਰ, ਬਲਜੀਤ ਭੈਣ ਜੀ ਸੂਲਰ ਪਟਿਆਲਾ ਤੋਂ, ਉਹਨਾਂ ਦਾ ਵੀ ਮੈਨੂੰ ਨਾਮ ਹੀ ਯਾਦ ਹੋ ਗਿਆ। ਬਹੁਤ ਸਾਰੀਆਂ ਭੈਣਾਂ ਦੇ ਤਾਂ ਨਾਂ ਹੀ ਯਾਦ ਹੋ ਗਏ ਮੈਨੂੰ। ਇੱਕ ਗੇਮ ਪਬਜੀ ਬੈਨ ਆਈਡੀ ਤੋਂ ਹੈ। ਤਾਂ ਇਸ ਕਰਕੇ ਛੋਟਾ ਜਿਹਾ ਤੁਹਾਡਾ ਇੱਕ ਕਮੈਂਟ ਅਤੇ ਲਾਈਕ ਮੇਰੇ ਲਈ ਬਹੁਤ ਐਨਰਜੀ ਪੈਦਾ ਕਰਦਾ ਹੈ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਬਹੁਤ ਸਾਰੇ ਭੈਣ ਭਰਾਵਾਂ ਦੀ ਪ੍ਰੋਬਲਮ ਸੋਲਵ ਹੋ ਜੇ। ਅਤੇ ਮਿਲਾਂਗੇ ਫਿਰ ਅਗਲੀ ਕਿਸੇ ਵੀਡੀਓ 'ਚ, ਤਦ ਤੱਕ ਲਈ Just Enjoy.